ਹਾਲੇਲੂਇਆ। ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਭ੍ਰਿਸ਼ਟ ਆਤਮੇ ਕੀ ਹੁੰਦੇ ਆ। ਹਾਲੇਲੂਇਆ। ਸੋ ਬਹੁਤ ਵਾਰੀ ਅਸੀਂ ਚੰਗੀਆਂ ਚੰਗੀਆਂ ਚੀਜ਼ਾਂ ਦੇ ਬਾਰੇ ਵਿੱਚ ਸਿੱਖਦੇ ਰਹਿੰਦੇ ਆ, ਪਰ ਕਦੀ ਸਾਨੂੰ ਖਰਾਬ ਚੀਜ਼ਾਂ ਦੇ ਬਾਰੇ ਵਿੱਚ ਵੀ ਸਿੱਖਣ ਦੀ ਜ਼ਰੂਰਤ ਹੈ, ਕਿਉਂਕਿ ਜੇ ਸਾਨੂੰ ਉਹਨਾਂ ਦੇ ਬਾਰੇ ਵਿੱਚ ਪਤਾ ਨਹੀਂ ਹੋਊਗਾ, ਫਿਰ ਅਸੀਂ ਉਹਨਾਂ ਨੂੰ ਸਿਆਣ ਨਹੀਂ ਸਕਦੇ। ਤਾਂ ਕਿਸੇ ਵੀ ਚੀਜ਼ ਨੂੰ ਤੁਸੀਂ ਪਹਿਚਾਨਣਾ ਆ, ਉਹਦੀ ਸਮਝ ਹੋਣੀ ਬੜੀ ਜ਼ਰੂਰੀ ਆ। ਬਹੁਤ ਵਾਰੀ ਅਸੀਂ ਗਲਤ ਨੂੰ ਵੀ ਠੀਕ ਸਮਝ ਲੈਂਦੇ ਆ। ਇਸ ਲਈ ਸਾਨੂੰ ਜਿਨ੍ਹਾਂ ਨੇ ਆਤਮਿਕ ਤਰੱਕੀ ਕਰਨੀ ਆ, ਉਹਨਾਂ ਨੂੰ ਆਤਮਿਕ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਅੱਜ ਅਸੀਂ ਸਮਝਾਂਗੇ ਪਵਿੱਤਰ ਵਚਨ ਦੇ ਵਿੱਚੋਂ ਕਿ ਭ੍ਰਿਸ਼ਟ ਆਤਮੇ ਜਿਹੜੇ ਆ, ਉਹ ਕੀ ਹੁੰਦੇ ਆ ਔਰ ਕਿਵੇਂ ਵਰਕ ਕਰਦੇ, ਕਿਵੇਂ ਕੰਮ ਕਰਦੇ ਆ ਇੱਕ ਮਨੁੱਖ ਦੇ ਜੀਵਨ ਦੇ ਵਿੱਚ। ਕਿੰਨੇ ਜਾਣੇ ਜਾਣਨਾ ਚਾਹੁੰਦੇ ਉਹਨਾਂ ਦੇ ਬਾਰੇ ਦੇ ਵਿੱਚ? Wow, praise God. ਤਾਂ ਆਓ ਆਪਾਂ ਦੇਖਦੇ ਹਾਂ ਮੱਤੀ 15, ਬੁੱਕ ਆਫ ਮੈਥਿਊ, ਉਹਦਾ ਚੈਪਟਰ ਨੰਬਰ 15, ਉਹਦਾ 15 ਨੰਬਰ ਅਧਿਆਇ, ਉਹਦੀ 18 ਟੂ 20 ਵਰਡਸ, ਉਹਦੀ 18 ਤੋਂ ਲੈ ਕੇ 20 ਨੰਬਰ ਆਇਤ ਤੱਕ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਪਰ ਜਿਹੜੀਆਂ ਗੱਲਾਂ ਮੂੰਹੋਂ ਨਿਕਲਦੀਆਂ ਹਨ, ਉਹ ਦਿਲ ਵਿੱਚੋਂ ਆਉਂਦੀਆਂ ਹਨ ਅਤੇ ਇਹੋ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ। ਹਾਲੇਲੂਇਆ। ਜਿਹੜੀਆਂ ਗੱਲਾਂ ਸਾਡੇ ਮੂੰਹ ਚੋਂ ਨਿਕਲਦੀਆਂ ਆ, ਉਹ ਕਿੱਥੋਂ ਆਉਂਦੀਆਂ ਆ? ਦਿਲ ਚੋਂ ਆਉਂਦੀਆਂ ਆ। ਗੱਲ ਪਹਿਲਾਂ ਮੂੰਹ ਵਿੱਚ ਨਹੀਂ ਹੁੰਦੀ, ਗੱਲ ਪਹਿਲਾਂ ਕਿੱਥੇ ਹੁੰਦੀ ਆ? ਦਿਲ ਦੇ ਵਿੱਚ ਹੁੰਦੀ ਆ, ਫੇਰ ਮੂੰਹ ਤੇ ਆਉਂਦੀ ਆ। ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਦਿਲ ਤੋਂ ਮੂੰਹ 'ਚ ਆ ਜਾਂਦੀਆਂ, ਪਰ ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਦਿਲ ਦੇ ਅੰਦਰ ਹੀ ਲੋਕੀ ਉਹਨਾਂ ਨੂੰ ਸੰਭਾਲ ਕੇ ਰੱਖਦੇ, ਚਾਹੇ ਉਹ ਚੰਗੀਆਂ ਹੋਣ ਤੇ ਚਾਹੇ ਉਹ ਮੰਦੀਆਂ ਹੋਣ, ਮਾੜੀਆਂ ਹੋਣ। ਤਾਂ ਵਚਨ ਵਿੱਚ ਲਿਖਿਆ, ਦਿਲ ਵਿੱਚੋਂ ਆਉਂਦੀਆਂ ਅਤੇ ਇਹੋ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ। ਉਹ ਗੱਲਾਂ ਜਿਹੜੀਆਂ ਗਲਤ ਆ ਔਰ ਮੂੰਹ ਚੋਂ ਨਿਕਲਦੀਆਂ ਆ, ਦਿਲ ਦੇ ਵਿੱਚੋਂ ਆਉਂਦੀਆਂ ਆ ਔਰ ਮੂੰਹ ਤੋਂ ਨਿਕਲਦੀਆਂ, ਉਹੋ ਹੀ ਭ੍ਰਿਸ਼ਟ ਕਰਦੀਆਂ ਆ। ਸੋ ਕਿਉਂਕਿ ਬੁਰੇ ਖਿਆਲ, ਖੂਨ, ਜਨਾਹਕਾਰੀਆਂ, ਹਰਾਮਕਾਰੀਆਂ, ਚੋਰੀਆਂ, ਝੂਠੀਆਂ ਉਗਾਹੀਆਂ, ਕੁਫਰ ਦਿਲ ਵਿੱਚੋਂ ਨਿਕਲਦੇ ਹਨ। ਇਹੋ ਗੱਲਾਂ ਹਨ ਜਿਹੜੀਆਂ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ, ਪਰ ਅਣਧੋਤੇ ਹੱਥਾਂ ਨਾਲ ਰੋਟੀ ਖਾਣੀ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦੀ।
ਬਹੁਤ ਸਾਰੇ ਲੋਕ ਜਿਹੜੇ ਆ ਉਹ ਜੂਠ ਦਾ ਤੇ ਸੁੱਚਮ ਦਾ ਬੜਾ ਖਿਆਲ ਰੱਖਦੇ ਆ ਕਿ ਹਾਏ ਜੂਠੇ ਹੱਥ ਲੱਗ ਗਏ, ਹੁਣ ਅਸੀਂ ਇਹ ਖਾਣਾ ਨਹੀਂ ਖਾਣਾ, ਹਾਏ ਜੂਠੇ ਹੱਥ ਲੱਗ ਗਏ, ਹੁਣ ਇਹ ਖਾਣਾ ਜਿਹੜਾ ਆ ਬਾਹਰ ਸਿੱਟ ਦਿਓ। ਤੇ ਉਹ ਬੜਾ ਸੁੱਚਮ ਦਾ ਖਿਆਲ ਰੱਖਿਆ ਜਾਂਦਾ। ਹਾਲਾਂਕਿ ਸੁੱਚਮ ਦਾ ਖਿਆਲ ਜਿਹੜਾ ਆ ਉਹ ਰੱਖਣਾ ਵੀ ਚਾਹੀਦਾ ਆ, ਸਫਾਈ ਜਿਹੜੀ ਆ ਉਹ ਰੱਖਣੀ ਬਹੁਤ ਜ਼ਰੂਰੀ ਆ। ਪਰ ਕੁਝ ਲੋਕ ਸਿਰਫ ਬਾਹਰਲੀ ਸੁੱਚਮ ਦਾ ਧਿਆਨ ਰੱਖਦੇ ਆ, ਉਹ ਬਾਹਰਲੀ ਜੂਠ ਤੋਂ ਨਫ਼ਰਤ ਕਰਦੇ ਆ, ਬਾਹਰਲੀ ਸਫਾਈ ਨੂੰ ਤਵੱਜੋ ਦਿੰਦੇ ਆ, ਪਰ ਅੰਦਰਲੀ ਸਫਾਈ ਵੱਲ ਉਹਨਾਂ ਦਾ ਕੋਈ ਲੈਣ ਦੇਣ ਤੇ ਖਿਆਲ ਨਹੀਂ ਹੁੰਦਾ। ਜਿੱਦਾਂ ਇੱਥੇ ਵਚਨ ਸਾਨੂੰ ਦੱਸਦਾ ਕਿ ਤੁਹਾਡੇ ਦਿਲ ਦੇ ਵਿੱਚੋਂ ਜਿਹੜੀਆਂ ਭ੍ਰਿਸ਼ਟ ਚੀਜ਼ਾਂ ਤੁਹਾਡੇ ਮੂੰਹ ਥਾਣੀ ਜਾਂ ਤੁਹਾਡੇ ਕੰਮਾਂ ਥਾਣੀ ਬਾਹਰ ਨਿਕਲਦੀਆਂ ਆ, ਉਹੀ ਤੁਹਾਨੂੰ ਭ੍ਰਿਸ਼ਟ ਕਰਦੀਆਂ ਆ। ਉਹਨਾਂ ਨੇ ਐਗਜ਼ਾਮਪਲਸ ਵੀ ਦਿੱਤੀਆਂ ਹੋਈਆਂ ਆ ਇੱਥੇ ਬਾਈਬਲ ਦੇ ਵਿੱਚ, ਉਦਾਹਰਨਾਂ ਵੀ ਦਿੱਤੀਆਂ ਹੋਈਆਂ ਕਿ ਜਿੱਦਾਂ ਬੁਰੇ ਖਿਆਲ ਆ, ਕੁਫਰ ਬਕਣਾ, ਖੂਨ, ਜਨਾਹਕਾਰੀਆਂ, ਹਰਾਮਕਾਰੀਆਂ, ਚੋਰੀਆਂ, ਝੂਠੀਆਂ ਜਿਹੜੀਆਂ ਗਵਾਹੀਆਂ ਦਿੰਦੇ ਆ, ਇਹ ਜਿਹੜੀਆਂ ਚੀਜ਼ਾਂ ਆ ਇਹ ਦਿਲ ਵਿੱਚ ਹੁੰਦੀਆਂ ਤੇ ਦਿਲ ਤੋਂ ਫਿਰ ਬਾਹਰ ਜਿਹੜੀਆਂ ਆ ਉਹ ਜਦੋਂ ਨਿਕਲਦੀਆਂ ਤੇ ਉਹ ਖਰਾਬ ਚੀਜ਼ਾਂ ਨੂੰ ਪੈਦਾ ਕਰਦੀਆਂ ਆ। ਕਹਿੰਦਾ ਅਣਧੋਤੇ ਹੱਥਾਂ ਨਾਲ ਜਿਹੜੀ ਰੋਟੀ ਖਾਣੀ ਆ ਨਾ, ਉਹ ਨਹੀਂ ਮਨੁੱਖ ਨੂੰ ਭ੍ਰਿਸ਼ਟ ਕਰਦੀ, ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਆਹ ਵਾਲੀਆਂ ਚੀਜ਼ਾਂ। ਸਮਝ ਲੱਗੀ? ਅਗਰ ਬਿਨਾਂ ਹੱਥ ਧੋਤਿਆਂ ਰੋਟੀ ਖਾ ਵੀ ਲਈ, ਕਦੀ ਕਈ ਵਾਰੀ ਕੁਛ ਇਦਾਂ ਹੁੰਦਾ ਕਿ ਤੁਹਾਡੇ ਕੋਲੇ ਨਹੀਂ ਚਾਂਸ ਬਣਦਾ ਹੱਥ ਧੋਣ ਦਾ, ਤੁਸੀਂ ਉਦਾਂ ਹੀ ਰੋਟੀ ਖਾ ਲਈ ਤੇ ਕੋਈ ਤੁਹਾਨੂੰ ਆਣ ਕੇ ਕਹੇ ਲੈ ਵੀ ਤੇਰਾ ਤਾਂ ਦੀਨ ਮਜ਼ਹਬ ਭ੍ਰਿਸ਼ਟ ਹੋ ਗਿਆ, ਤੇ ਇਦਾਂ ਦਾ ਕੁਛ ਨਹੀਂ ਆ। ਪਰ ਸਾਡਾ ਦੀਨ ਮਜ਼ਹਬ ਕਦੋਂ ਭ੍ਰਿਸ਼ਟ ਹੁੰਦਾ? ਜਦੋਂ ਸਾਡੇ ਅੰਦਰ ਭ੍ਰਿਸ਼ਟ ਚੀਜ਼ਾਂ ਰਹਿਣੀਆਂ ਸ਼ੁਰੂ ਕਰ ਦਿੰਦੀਆਂ ਆ, ਸੋਚਾਂ ਜਦੋਂ ਭ੍ਰਿਸ਼ਟ ਹੋ ਜਾਂਦੀਆਂ ਆ, ਜਦੋਂ ਸਾਡੇ ਖਿਆਲ ਭ੍ਰਿਸ਼ਟ ਹੋ ਜਾਂਦੇ ਆ, ਸਾਡੇ ਮਨ ਦੇ ਵਿਚਾਰ ਭ੍ਰਿਸ਼ਟ ਹੋ ਜਾਂਦੇ ਆ, ਹਰ ਵੇਲੇ ਅੱਖਾਂ ਗਲਤ ਚੀਜ਼ਾਂ ਨੂੰ ਦੇਖਣਾ ਚਾਹੁੰਦੀਆਂ ਆ, ਕੰਨ ਗਲਤ ਚੀਜ਼ਾਂ ਨੂੰ ਸੁਣਨਾ ਚਾਹੁੰਦੇ ਆ, ਜਿਸਮ ਗਲਤ ਚੀਜ਼ਾਂ ਨੂੰ ਕਰਨਾ ਚਾਹੁੰਦਾ ਆ, ਤਾਂ ਉਦੋਂ ਇੱਕ ਇਨਸਾਨ ਜਿਹੜਾ ਆ ਉਹ ਭ੍ਰਿਸ਼ਟ ਹੁੰਦਾ ਆ। ਔਰ ਉਹ ਚੀਜ਼ਾਂ ਜਿਹੜੀਆਂ ਭ੍ਰਿਸ਼ਟ ਆ, ਜਿਹਨੂੰ ਇੰਗਲਿਸ਼ ਦੇ ਵਿੱਚ ਅਨਕਲੀਨ ਕਿਹਾ ਜਾਂਦਾ ਆ, ਅਨਕਲੀਨ, ਕਲੀਨ ਮਤਲਬ ਸ਼ੁੱਧ, ਸਾਫ਼, ਤੇ ਅਨਕਲੀਨ ਮਤਲਬ ਅਸ਼ੁੱਧ, ਭ੍ਰਿਸ਼ਟ, ਗੰਦਾ। ਤਾਂ ਉਹ ਚੀਜ਼ਾਂ ਜਿਹੜੀਆਂ ਗਲਤ ਆ, ਜਦੋਂ ਸਾਡੇ ਆਤਮਾ ਦੇ ਅੰਦਰ ਉਹ ਹੁੰਦੀਆਂ ਆ, ਜਿਹਦਾ ਆਤਮਾ ਗਲਤ ਚੀਜ਼ਾਂ ਵੱਲ ਨੂੰ ਲੁਭਾਇਆ ਜਾਂਦਾ ਆ, ਗਲਤ ਕੰਮ ਕਰਨੇ ਚਾਹੁੰਦਾ ਆ, ਉਹ ਆ ਭ੍ਰਿਸ਼ਟ ਆਤਮਾ। ਸਮਝ ਲੱਗ ਰਹੀ ਆ ਤੁਹਾਨੂੰ?
ਜਿਹਦਾ ਵੀ ਆਤਮਾ ਗਲਤ ਕੰਮਾਂ ਦੇ ਵਿੱਚ ਦਿਲ ਲਗਾਉਂਦਾ ਆ, ਨਸ਼ਾ ਕਰਨ ਦਾ ਆਨੰਦ ਆਉਂਦਾ ਆ, ਪਾਪ ਕਰਨ ਦਾ ਆਨੰਦ ਆਉਂਦਾ ਆ, ਕਿਸੇ ਦਾ ਹਿੱਸਾ ਖੋਹਣ ਦਾ ਆਨੰਦ ਆਉਂਦਾ ਆ, ਝੂਠ ਬੋਲਣ ਨੂੰ ਬਹੁਤ ਚੰਗਾ ਲੱਗਦਾ ਆ, ਕਿਸੇ ਦੀ ਐਵੇਂ ਹੀ ਗਲਤ ਗਵਾਹੀ ਭਰ ਦੇਣੀ ਬਹੁਤ ਚੰਗੀ ਲੱਗਦੀ, ਉਹ ਆ ਭ੍ਰਿਸ਼ਟ ਆਤਮਾ, ਅਸ਼ੁੱਧ ਆਤਮਾ, ਅਨਕਲੀਨ ਸਪਿਰਿਟ। ਤੇ ਪਵਿੱਤਰ ਆਤਮਾ ਕੀ ਆ? ਸ਼ੁੱਧ ਆਤਮਾ ਕੀ ਆ? ਜਿਹਦਾ ਚੰਗੇ ਕੰਮ ਕਰਨ ਨੂੰ ਜੀ ਕਰਦਾ ਆ, ਜਿਹੜਾ ਸੱਚ ਬੋਲਣ ਦੇ ਲਈ ਤਿਆਰ ਰਹਿੰਦਾ ਆ, ਸਭ ਨੂੰ ਪਾਪ ਦੀ ਨਜ਼ਰ ਨਾਲ ਨਹੀਂ ਪਰ ਪਵਿੱਤਰਤਾਈ ਦੀ ਨਜ਼ਰ ਦੇ ਨਾਲ ਦੇਖਦਾ ਆ, ਪਰਮੇਸ਼ਵਰ ਦੀ ਆਗਿਆਕਾਰੀ ਦੇ ਵਿੱਚ ਚੱਲਣਾ ਜਿਹਨੂੰ ਪਸੰਦ ਆਉਂਦਾ, ਉਹ ਆ ਪਵਿੱਤਰ ਆਤਮਾ। ਸੋ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਲੱਗਦਾ ਆ ਕਿ ਉਹ ਆਜ਼ਾਦ ਆ, ਕਿਉਂਕਿ ਉਹਨਾਂ ਦੀਆਂ ਚੀਕਾਂ ਨਹੀਂ ਵੱਜਦੀਆਂ, ਕਿਉਂਕਿ ਉਹ ਧਰਤੀ ਦੇ ਉੱਤੇ ਪੁੱਠੇ ਸਿੱਧੇ ਰੋਲ ਨਹੀਂ ਕਰਦੇ, ਉਹਨਾਂ ਦੇ ਸਿਰ ਨਹੀਂ ਘੁੰਮਦੇ, ਔਰ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਅੰਦਰ ਕੋਈ ਦੁਸ਼ਟ ਆਤਮਾ ਨਹੀਂ ਆ। ਪਰ ਜੇਕਰ ਤੁਹਾਡੇ ਜੀਵਨ ਦੇ ਅੰਦਰ ਪਾਪ ਆ ਤਾਂ ਮਤਲਬ ਦੁਸ਼ਟ ਆਤਮਾ ਹੈਗਾ ਆ। ਦੁਸ਼ਟ ਆਤਮਾ ਹੀ ਪਾਪ ਕਰਵਾਉਂਦਾ ਆ। ਪਵਿੱਤਰ ਆਤਮਾ ਤੁਹਾਡੇ ਕੋਲੋਂ ਪਾਪ ਨਹੀਂ ਕਰਵਾਉਂਦਾ, ਦੁਸ਼ਟ ਆਤਮਾ ਪਾਪ ਕਰਵਾਉਂਦਾ ਆ। ਅਗਰ ਤੁਸੀਂ ਜਨਾਹਕਾਰੀ ਦੇ ਵਿੱਚ ਫਸੇ ਹੋਏ ਆ, ਤੁਸੀਂ ਗਲਤ ਗਵਾਹੀਆਂ ਦੇ ਰਹੇ, ਝੂਠੀਆਂ ਗਵਾਹੀਆਂ ਦੇ ਰਹੇ ਆ, ਤੁਸੀਂ ਕੁਫਰ ਬਕ ਰਹੇ ਹੋ, ਚੀਜ਼ਾਂ ਜਿਹੜੀਆਂ ਤੁਹਾਨੂੰ ਨਹੀਂ ਬੋਲਣੀਆਂ ਚਾਹੀਦੀਆਂ, ਜਿਹੜੀਆਂ ਪਰਮੇਸ਼ਵਰ ਦੇ ਅਸੂਲਾਂ ਦੇ ਵਿਰੁੱਧ ਆ, ਅਗਰ ਤੁਸੀਂ ਉਹ ਚੀਜ਼ਾਂ ਬੋਲਦੇ ਆ, ਜਾਂ ਤੁਸੀਂ ਚੋਰੀਆਂ ਕਰਦੇ ਆ, ਹਰਾਮਕਾਰੀਆਂ ਕਰਦੇ ਆ, ਲੜਾਈਆਂ ਕਰਦੇ ਆ, ਪਰ ਚਰਚ ਵਿੱਚ ਆਣ ਕੇ ਤੁਹਾਡੀਆਂ ਚੀਕਾਂ ਨਹੀਂ ਨਿਕਲਦੀਆਂ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਅੰਦਰ ਦੁਸ਼ਟ ਆਤਮਾ ਨਹੀਂ ਆ। ਬਹੁਤ ਸਾਰੇ ਲੋਕ ਆ ਜਿਹੜੇ ਚੀਕਾਂ ਨਹੀਂ ਮਾਰਦੇ, ਪਰ ਉਹ ਚੀਕਾਂ ਮਾਰਨ ਵਾਲਿਆਂ ਦੇ ਨਾਲੋਂ ਜ਼ਿਆਦਾ ਜਕੜੇ ਹੋਏ ਆ। ਉਹ ਦੁਸ਼ਟ ਆਤਮੇ ਜਿਹੜੇ ਮੈਨੀਫੈਸਟ ਕਰਦੇ ਆ, ਜਿਹੜੇ ਇੱਥੇ ਏਦਾਂ ਕਹਿ ਲਓ ਜ਼ਾਹਿਰ ਹੋ ਜਾਂਦੇ ਆ, ਉਹ ਇੰਨੇ ਖਤਰਨਾਕ ਨਹੀਂ ਆ ਜਿੰਨੇ ਖਤਰਨਾਕ ਉਹ ਦੁਸ਼ਟ ਆਤਮੇ ਆ ਜਿਹੜੇ ਚੁੱਪ ਚਪੀਤੇ ਤੁਹਾਡੇ ਜੀਵਨ ਦੇ ਵਿੱਚ ਲੁੱਕ ਛੁਪ ਕੇ ਕੰਮ ਕਰ ਰਹੇ ਆ, ਜਿਨ੍ਹਾਂ ਦੇ ਬਾਰੇ ਵਿੱਚ ਤੁਹਾਨੂੰ ਪਤਾ ਹੀ ਨਹੀਂ। ਤੁਹਾਨੂੰ ਲੱਗਦਾ ਕਿ ਮੈਂ ਆਜ਼ਾਦ ਆ, ਪਰ ਤੁਸੀਂ ਦੁਸ਼ਟ ਆਤਮਾ ਦੇ ਅੰਦਰ ਹੋ। ਇਹ ਸਭ ਤੋਂ ਡੇਂਜਰਸ ਚੀਜ਼ ਆ ਇਹ।